ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਸੋਲਾਂ ਸਾਲ ਦੀ ਉਮਰ ਨੂੰ ਅਕਸਰ ਘੱਟ ਸਮਝਿਆ ਜਾਂਦਾ ਹੈ, ਪਰ ਮੇਰੇ ਲਈ ਇਹ ਸੋਚਣਾ ਜ਼ਰੂਰੀ ਹੋ ਗਿਆ ਸੀ ਕਿਉਂਕਿ ਮੈਂ ਇਸ ਉਮਰ ਵਿੱਚ ਇੰਨਾ ਐਕਸਪੀਰੀਅੰਸ ਕਰ ਲਿਆ ਸੀ ਜੋ ਆਮ ਤੌਰ ਤੇ ਤੀਹ ਸਾਲ ਦੀ ਉਮਰ ਤੇ ਲੋਕਾਂ ਨੂੰ ਹੁੰਦਾ ਹੈ। ਜਦੋਂ ਮੈਂ ਰਾਤ ਨੂੰ ਆਪਣੇ ਮਾਂ-ਪਿਓ ਨੂੰ ਦੇਖਦੀ ਤਾਂ ਆਪਣੇ ਜਜ਼ਬਾਤਾਂ ਤੇ ਕਾਬੂ ਕਰਨਾ ਮੇਰੇ ਲਈ ਬਹੁਤ ਮੁਸ਼ਕਲ ਹੋ ਜਾਂਦਾ ਸੀ। ਮੈਂ ਪਸੀਨੇ ਨਾਲ ਭਿੱਜ ਜਾਂਦੀ ਸੀ ਤੇ ਬਾਕੀ ਰਾਤ ਮੇਰੇ ਲਈ ਬਹੁਤ ਔਖੀ ਹੋ ਜਾਂਦੀ ਸੀ। ਸ਼ਾਇਦ ਇਹੀ ਵਜ੍ਹਾ ਸੀ ਕਿ ਸੋਲਾਂ ਸਾਲ ਦੀ ਉਮਰ ਵਿੱਚ ਮੇਰਾ ਦਿਮਾਗ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਸੀ। ਮੇਰੇ ਦਿਮਾਗ ਵਿੱਚ ਇਹੋ ਜਿਹੇ ਖਿਆਲ ਆ ਰਹੇ ਸੀ ਜੋ ਇੱਕ ਨੌਜਵਾਨ ਕੁੜੀ ਦੇ ਲਈ ਠੀਕ ਨਹੀਂ ਹੁੰਦੇ। ਸਾਡਾ ਇੱਕ ਕਮਰੇ ਵਾਲਾ ਘਰ ਸੀ ਜਿੱਥੇ ਮੇਰੇ ਮੰਮੀ ਪਾਪਾ, ਮੇਰੀ ਛੋਟੀ ਭੈਣ ਰਹਿੰਦੇ ਸੀ। ਮੇਰੇ ਮਾਂ-ਪਿਓ ਦੇ ਲਈ ਇੱਕ ਮੰਜਾ ਸੀ ਤੇ ਮੇਰੀ ਭੈਣ ਮੇਰੇ ਤੋਂ ਕਰੀਬ ਛੇ ਸਾਲ ਛੋਟੀ ਸੀ, ਇਸ ਲਈ ਉਹ ਇਹਨਾਂ ਗੱਲਾਂ ਨੂੰ ਨਹੀਂ ਸਮਝਦੀ ਸੀ ਜੋ ਮੈਨੂੰ ਸਮਝ ਆ ਰਹੀਆਂ ਸੀ। ਜਦੋਂ ਮੈਂ ਅੱਧੀ ਰਾਤ ਨੂੰ ਆਪਣੇ ਮਾਂ-ਪਿਓ ਦੀਆਂ ਗੱਲਾਂ ਸੁਣਦੀ ਤਾਂ ਮੇਰੇ ਕੰਨ ਤੱਕ ਗਰਮ ਹੋ ਜਾਂਦੇ ਤੇ ਸ਼ਰਮ ਨਾਲ ਮੇਰਾ ਸਰੀਰ ਕੰਬ ਉੱਠਦਾ ਸੀ। ਮੈਂ ਆਪਣੇ ਮੰਮੀ ਪਾਪਾ ਦੀਆਂ ਗੱਲਾਂ ਬੜੀ ਬੇਸ਼ਰਮ ਬਣ ਕੇ ਸੁਣਦੀ ਸੀ। ਮੈਂ ਇਹ ਚਾਹੁੰਦੀ ਸੀ ਕਿ ਮੈਂ ਉੱਠ ਕੇ ਜਾਵਾਂ ਤੇ ਉਹਨਾਂ ਨੂੰ ਦੱਸਾਂ ਕਿ ਮੈਂ ਜਾਗ ਰਹੀ ਹਾਂ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਸੀ ਕਿ ਮੈਂ ਆਪਣੇ ਮੰਮੀ ਪਾਪਾ ਦੇ ਸਾਹਮਣੇ ਇਸ ਤਰ੍ਹਾਂ ਦੀਆਂ ਇੰਨੀ ਹਿੰਮਤ ਵਿੱਚ ਹੁੰਦੀ। ਮੈਂ ਆਪਣੇ ਮੰਮੀ ਪਾਪਾ ਦੇ ਸਾਹਮਣੇ ਇਸ ਤਰ੍ਹਾਂ ਦੀ ਗੱਲ ਸਕ ਕਰ ਸਕਾਂ। ਫਿਰ ਮੈਂ ਆਪਣੀਆਂ ਅੱਖਾਂ ਬੰਦ ਕਰ ਲੈਂਦੀ, ਕਦੇ ਛੁਪ ਕੇ ਦੇਖਦੀ। ਫਿਰ ਮੇਰੇ ਜਜ਼ਬਾਤ ਇੰਨੇ ਉੱਭਰ ਜਾਂਦੇ ਕਿ ਮੇਰਾ ਦਿਲ ਚਾਹੁੰਦਾ ਕਿ ਮੈਂ ਉੱਠ ਕੇ ਆਪਣੇ ਮੰਮੀ ਪਾਪਾ ਨੂੰ ਰੋਕਾਂ ਤੇ ਕਹਾਂ, ਤੁਸੀਂ ਬਸ ਕਰੋ, ਮੇਰਾ ਸਬਰ ਜਵਾਬ ਦੇ ਚੁੱਕਿਆ, ਮੈਂ ਹੋਰ ਜ਼ਿਆਦਾ ਇਹ ਸਭ ਨਹੀਂ ਦੇਖ ਸਕਦੀ। ਪਰ ਫਿਰ ਮੈਂ ਸੋਚਦੀ ਰਹਿ ਜਾਂਦੀ। ਮੇਰੇ ਘਰ ਦੀਆਂ ਸਮੱਸਿਆਵਾਂ ਵੀ ਕੁਝ ਠੀਕ ਨਹੀਂ ਸੀ, ਅਸੀਂ ਬਹੁਤ ਗਰੀਬ ਸੀ ਤੇ ਫਿਰ ਹਰ ਰਾਤ ਇਹੋ ਜਿਹੀ ਪਰੇਸ਼ਾਨੀ ਸਹਿੰਦੇ ਸਹਿੰਦੇ ਮੈਂ ਆਪਣੇ ਮੰਮੀ ਪਾਪਾ ਨੂੰ ਇਸ ਹਾਲਤ ਵਿੱਚ ਦੇਖ ਕੇ ਅੰਦਰ ਹੀ ਅੰਦਰ ਇੱਕ ਅੱਗ ਵਿੱਚ ਸੜਨ ਲੱਗੀ। ਮੇਰਾ ਦਿਲ ਚਾਹੁੰਦਾ ਸੀ ਕਿ ਕੋਈ ਇਹੋ ਜਿਹਾ ਆਦਮੀ ਮਿਲੇ ਜਿਸ ਦਾ ਹੱਥ ਫੜ ਕੇ ਮੈਂ ਇਸ ਘਰ ਤੋਂ ਦੂਰ ਜਾ ਸਕਾਂ ਤੇ ਆਪਣੀ ਸਾਰੀ ਇੱਛਾ ਪੂਰੀ ਕਰ ਸਕਾਂ, ਪਰ ਇਹ ਵੀ ਮੁਮਕਿਨ ਨਹੀਂ ਸੀ ਕਿਉਂਕਿ ਮੇਰੀ ਜ਼ਿੰਦਗੀ ਵਿੱਚ ਇਹੋ ਜਿਹਾ ਕੋਈ ਨਹੀਂ ਸੀ। ਇੱਕ ਦਿਨ ਮੈਂ ਫੈਸਲਾ ਕੀਤਾ ਕਿ ਮੈਂ ਘਰੋਂ ਬਾਹਰ ਨਿਕਲਾਂਗੀ ਤੇ ਆਪਣੀ ਕਿਸਮਤ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੀ। ਜੀਵਨ ਸਾਥੀ ਦੀ ਦੀ ਤਲਾਸ਼ ਵਿੱਚ ਮੈਂ ਨਿਕਲਾਂਗੀ। ਉਸ ਘੁਟਣ ਭਰੇ ਕਮਰੇ ਵਿੱਚ ਆਪਣੀ ਜਾਨ ਛੁਡਾ ਲਵਾਂਗੀ। ਮੈਂ ਇਸ ਤਰ੍ਹਾਂ ਤੜਫਦੇ ਹੋਏ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ। ਜਦੋਂ ਮੈਂ ਆਪਣੇ ਮੰਮੀ ਪਾਪਾ ਨੂੰ ਦੱਸਿਆ ਕਿ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ ਤਾਂ ਉਹ ਉੱਚੀ ਉੱਚੀ ਹੱਸਣ ਲੱਗੇ। ਕਹਿੰਦੇ, ਪੜ੍ਹਾਈ ਦੇ ਨਾਮ ਤੇ ਤੇਰੇ ਕੋਲ ਕੁਝ ਨਹੀਂ ਹੈ, ਤੂੰ ਨੌਕਰੀ ਕਰੇਂਗੀ? ਇੱਥੇ ਤਾਂ ਚੰਗੇ ਭਲੇ ਲੋਕ ਜੁੱਤੀਆਂ ਘਸਾਉਂਦੇ ਫਿਰਦੇ ਨੇ। ਤੇ ਮੇਰੇ ਮੰਮੀ ਪਾਪਾ ਦੀ ਇਹ ਗੱਲ ਮੇਰੇ ਜਜ਼ਬਾਤਾਂ ਤੇ ਇੱਕ ਥੱਪੜ ਦੀ ਤਰ੍ਹਾਂ ਸੀ। ਮੈਂ ਗੁੱਸੇ ਵਿੱਚ ਕਿਹਾ ਕਿ ਦੇਖੋ, ਮੈਂ ਇੱਕ ਹਫ਼ਤੇ ਦੇ ਵਿੱਚ ਨੌਕਰੀ ਲੱਭ ਲਵਾਂਗੀ, ਫਿਰ ਇਹ ਘਰ ਛੱਡ ਕੇ ਚਲੀ ਜਾਵਾਂਗੀ।
ਮੇਰੇ ਮੰਮੀ ਪਾਪਾ ਨੇ ਮੇਰੀ ਗੱਲ ਸੁਣ ਕੇ ਮੈਨੂੰ ਉਛਾਲਦੇ ਹੋਏ ਚੱਪਲ ਮਾਰੀ ਤੇ ਕਿਹਾ, ਠੀਕ ਹੈ, ਜਾ ਆਪਣਾ ਸ਼ੌਂਕ ਪੂਰਾ ਕਰ, ਪਰ ਜੇ ਅਗਲੇ ਇੱਕ ਹਫ਼ਤੇ ਦੇ ਵਿੱਚ ਤੈਨੂੰ ਨੌਕਰੀ ਨਹੀਂ ਮਿਲੀ ਤਾਂ ਦੁਬਾਰਾ ਇਸ ਘਰ ਦੀ ਚੌਖਟ ਨੂੰ ਪਾਰ ਕਰਨ ਦੇ ਬਾਰੇ ਸੋਚਣਾ ਨਾ। ਮੇਰੇ ਮੰਮੀ ਪਾਪਾ ਦੀ ਇਹ ਗੱਲ ਸੁਣ ਕੇ ਮੇਰਾ ਦਿਲ ਕੰਬ ਗਿਆ, ਪਰ ਅਗਲੇ ਹੀ ਦਿਨ ਮੈਂ ਤਿਆਰ ਹੋ ਕੇ ਨੌਕਰੀ ਦੀ ਤਲਾਸ਼ ਵਿੱਚ ਨਿਕਲ ਪਈ। ਮੇਰੇ ਮੰਮੀ ਪਾਪਾ ਤਾਂ ਕਿਸੇ ਤਰ੍ਹਾਂ ਮੇਰੀ ਨੌਕਰੀ ਕਰਨ ਤੇ ਰਾਜ਼ੀ ਨਹੀਂ ਸੀ। ਮੇਰੇ ਪਾਪਾ ਸਾਰੀ ਰਾਤ ਮੇਰੀ ਮਾਂ ਨੂੰ ਪਰੇਸ਼ਾਨ ਕਰਦੇ ਤੇ ਮੰਮੀ ਇਹ ਸਭ ਪਰੇਸ਼ਾਨੀ ਨੂੰ ਬਰਦਾਸ਼ਤ ਕਰਨ ਦੇ ਬਾਅਦ ਸਵੇਰ ਦੇਰ ਤੱਕ ਸੁੱਤੀ ਰਹਿੰਦੀ। ਜਦੋਂ ਉੱਠਦੀ ਤਾਂ ਆਪਣੇ ਥੱਕੇ ਹੋਏ ਸਰੀਰ ਦੇ ਨਾਲ ਘਰ ਦੇ ਕੰਮਾਂ ਵਿੱਚ ਬਿਜ਼ੀ ਰਹਿੰਦੀ ਸੀ। ਉਹਨਾਂ ਦੇ ਕੋਲ ਕਰਨ ਦੇ ਲਈ ਕੋਈ ਖਾਸ ਕੰਮ ਨਹੀਂ ਹੁੰਦਾ ਸੀ, ਕਿਉਂਕਿ ਉਹ ਹਰ ਰਾਤ ਮੇਰੇ ਪਾਪਾ ਦੇ ਜ਼ੁਲਮਾਂ ਨੂੰ ਬਰਦਾਸ਼ਤ ਕਰਦੇ ਸੀ। ਅਕਸਰ ਮੇਰੇ ਪਾਪਾ ਨਸ਼ੇ ਵਿੱਚ ਘਰ ਆਉਂਦੇ ਤੇ ਉਸ ਤੋਂ ਬਾਅਦ ਜੋ ਹਰਕਤ ਕਰਦੇ, ਉਸ ਦੀ ਵਜ੍ਹਾ ਕਰਕੇ ਦਿਨ ਭਰ ਮੇਰੀ ਮਾਂ ਸ਼ਰਮ ਦੇ ਮਾਰੇ ਸਾਡੇ ਤੋਂ ਮੂੰਹ ਇਉਂ ਛੁਪਾਉਂਦੀ ਰਹਿੰਦੀ। ਉਸ ਨੂੰ ਇਹ ਅਹਿਸਾਸ ਸੀ ਕਿ ਮੈਂ ਹੁਣ ਜਵਾਨ ਹੋ ਗਈ ਹਾਂ ਤੇ ਉਹਨਾਂ ਦੀਆਂ ਸਾਰੀਆਂ ਗੱਲਾਂ ਦੀ ਮੈਨੂੰ ਸਮਝ ਆ ਗਈ। ਫਿਲਹਾਲ ਉਹ ਅਕਸਰ ਆਪਣੇ ਚਿਹਰੇ ਤੇ ਪੱਲਾ ਕਰਕੇ ਰੱਖਦੀ, ਮੇਰੇ ਨਾਲ ਨਜ਼ਰਾਂ ਨਾ ਮਿਲਾ ਪਾਉਂਦੀ। ਇਹਨਾਂ ਸਾਰੀਆਂ ਸਮੱਸਿਆ ਤੋਂ ਮੈਂ ਤੰਗ ਆ ਕੇ ਨੌਕਰੀ ਕਰਨ ਦਾ ਫੈਸਲਾ ਕੀਤਾ, ਪਰ ਮੈਨੂੰ ਇਹ ਵੀ ਪਤਾ ਸੀ ਕਿ ਕਿਸ ਦਫ਼ਤਰ ਵਿੱਚ ਜਾਣਾ ਤੇ ਕੀ ਗੱਲ ਕਰਨੀ। ਮੈਂ ਬਸ ਘਰੋਂ ਨਿਕਲ ਕੇ ਰਕਸ਼ੇ ਵਾਲੇ ਨੂੰ ਕਿਹਾ ਕਿ ਮੈਨੂੰ ਇਹੋ ਜਿਹੀ ਜਗ੍ਹਾ ਤੇ ਲੈ ਚੱਲ ਜਿੱਥੇ ਬਹੁਤ ਸਾਰੀਆਂ ਫੈਕਟਰੀਆਂ ਹੋਣ, ਜਿੱਥੇ ਮੈਨੂੰ ਕੋਈ ਨੌਕਰੀ ਮਿਲ ਜਾਵੇ। ਜੋ ਪੈਸੇ ਮੇਰੇ ਕੋਲ ਸੀ ਉਹ ਮੈਂ ਉਸਦੇ ਹੱਥ ਤੇ ਰੱਖ ਦਿੱਤੇ। ਉਹ ਮੈਨੂੰ ਇੱਕ ਫੈਕਟਰੀ ਦੇ ਸਾਹਮਣੇ ਲੈ ਗਿਆ ਤੇ ਕਿਹਾ ਕਿ ਇੱਥੇ ਰੋਜ਼ ਨਵੀਆਂ ਕੁੜੀਆਂ ਦੀ ਭਰਤੀ ਹੁੰਦੀ ਹੈ, ਤੂੰ ਵੀ ਆਪਣੀ ਕਿਸਮਤ ਅਜ਼ਮਾ ਲੈ। ਮੈਂ ਬਸ ਰਕਸ਼ੇ ਵਾਲੇ ਦਾ ਧੰਨਵਾਦ ਕੀਤਾ ਤੇ ਫੈਕਟਰੀ ਦੇ ਅੰਦਰ ਚਲੀ ਗਈ। ਪਤਾ ਲੱਗਿਆ ਕਿ ਇੱਥੇ ਸਿਰਫ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਹੀ ਨੌਕਰੀ ਤੇ ਰੱਖਿਆ ਜਾਂਦਾ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ ਤੇ ਕੀ ਨਾ। ਮੈਂ ਆਪਣੇ ਪਾਪਾ ਦੇ ਸਾਹਮਣੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਈ ਸੀ, ਪਰ ਬਾਹਰ ਦੀ ਦੁਨੀਆ ਕੀ ਹੁੰਦੀ ਆ, ਮੈਨੂੰ ਉਸ ਦੇ ਬਾਰੇ ਕੋਈ ਗਿਆਨ ਨਹੀਂ ਸੀ। ਮੈਂ ਘਰ ਦੇ ਗੁਆਂਢ ਵਿੱਚ ਇੱਕ ਕੁੜੀ ਰਹਿੰਦੀ ਸੀ, ਉਹ ਸ਼ਾਇਦ ਇੱਥੇ ਹੀ ਕਿਤੇ ਫੈਕਟਰੀ ਵਿੱਚ ਜੌਬ ਕਰਦੀ ਸੀ। ਉਸ ਕੁੜੀ ਨਾਲ ਮੇਰੀ ਗੱਲਬਾਤ ਹੋ ਜਾਂਦੀ ਸੀ। ਉਸ ਕੁੜੀ ਨੇ ਮੈਨੂੰ ਇਸ ਫੈਕਟਰੀ ਦਾ ਨਾਂ ਦੱਸਿਆ ਸੀ। ਮੈਂ ਰਿਸੈਪਸ਼ਨ ਤੇ ਬੈਠੀ ਕੁੜੀ ਨੂੰ ਕਿਹਾ ਕਿ ਮੇਰੀ ਮਾਲਕ ਨਾਲ ਗੱਲ ਕਰਵਾ ਦੇ, ਮੈਂ ਖੁਦ ਉਸ ਨੂੰ ਆਪਣੀ ਸਮੱਸਿਆ ਦੱਸਾਂਗੀ। ਮੇਰੀ ਗੱਲ ਸੁਣ ਕੇ ਉਸ ਕੁੜੀ ਨੇ ਮੈਨੂੰ ਗੌਰ ਨਾਲ ਦੇਖਿਆ ਤੇ ਫਿਰ ਕਿਹਾ ਕਿ ਮਾਲਕ ਹਰ ਕਿਸੇ ਨੂੰ ਨਹੀਂ ਮਿਲਦੇ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸ ਨੂੰ ਮੇਰੇ ਤੇ ਕੋਈ ਤਰਸ ਨਹੀਂ ਆਇਆ। ਮੈਂ ਬਾਹਰ ਜਾਣ ਲਈ ਨਿਕਲ ਗਈ ਤਾਂ ਮੇਰੀ ਨਜ਼ਰ ਇੱਕ ਵੱਡੀ ਗੱਡੀ ਤੇ ਪਈ, ਜਿਸ ਵਿੱਚ ਇੱਕ ਪੈਂਟ ਕੋਟ ਪਾਏ ਹੋਏ ਸੀ ਲੰਮੇ ਚੌੜੇ ਆਦਮੀ ਨੂੰ ਉਤਰਦੇ ਦੇਖਿਆ। ਮੈਨੂੰ ਯਕੀਨ ਸੀ ਕਿ ਇਹ ਉਹੀ ਆਦਮੀ ਹੈ ਜੋ ਕੰਪਨੀ ਦਾ ਮਾਲਕ ਸੀ। ਉਹ ਕਰੀਬ ਪੰਜਾਹ ਸਾਲ ਦਾ ਆਦਮੀ ਸੀ, ਮੇਰੇ ਪਾਪਾ ਦੀ ਉਮਰ ਦਾ। ਉਸ ਨੂੰ ਦੇਖ ਕੇ ਮੈਨੂੰ ਆਪਣੇ ਪਾਪਾ ਦੀ ਯਾਦ ਆ ਗਈ। ਉਸ ਦੀਆਂ ਉਹ ਗੱਲਾਂ ਵੀ ਯਾਦ ਆਈਆਂ ਜੋ ਮੇਰੀ ਮਾਂ ਨਾਲ ਕਰਦਾ ਸੀ। ਮੈਨੂੰ ਯਕੀਨ ਨਹੀਂ ਸੀ ਕਿ ਇਸ ਉਮਰ ਵਿੱਚ ਅਕਸਰ ਜਜ਼ਬਾਤਾਂ ਤੇ ਕਾਬੂ ਨਹੀਂ ਹੁੰਦਾ, ਇਸ ਲਈ ਮੈਂ ਇੱਕ ਸੋਚ ਦੇ ਤਹਿਤ ਆਪਣਾ ਦੁਪੱਟਾ ਇੱਕ ਪਾਸੇ ਕਰ ਦਿੱਤਾ ਤੇ ਥੋੜ੍ਹਾ ਜਿਹਾ ਗਲਾ ਹੇਠਾਂ ਰਸ਼ਕਾਇਆ, ਆਪਣੇ ਵਾਲ ਖੋਲ੍ਹੇ ਤੇ ਉਸ ਦੇ ਨੇੜੇ ਪਹੁੰਚ ਗਈ। ਮੈਂ ਕਿਸੇ ਦੇ ਹਾਲ ਵਿੱਚ ਇਹ ਨੌਕਰੀ ਹਾਸਲ ਕਰਨਾ ਚਾਹੁੰਦੀ ਸੀ। ਫਿਰ ਮੈਂ ਉਸ ਨਾਲ ਗੱਲ ਕੀਤੀ ਤੇ ਕਿਹਾ, ਸਰ, ਮੇਰੀ ਗੱਲ ਤਾਂ ਸੁਣ ਲਓ। ਉਸ ਆਦਮੀ ਨੇ ਮੈਨੂੰ ਇੱਕ ਗਹਿਰੀ ਨਜ਼ਰ ਨਾਲ ਦੇਖਿਆ ਤੇ ਫਿਰ ਮੇਰੇ ਕਰੀਬ ਆਇਆ ਤੇ ਆਪਣੇ ਗਾਰਡ ਵੱਲ ਦੇਖਿਆ ਤੇ ਗਾਰਡ ਨੇ ਦੱਸਿਆ ਕਿ ਸਾਹਿਬ ਜੀ, ਇਹ ਕੁੜੀ ਇੱਥੇ ਨੌਕਰੀ ਲਈ ਆਈ। ਉਹ ਆਦਮੀ ਮੇਰੀ ਖੂਬਸੂਰਤੀ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਿਆ ਤੇ ਸਿਰ ਤੋਂ ਲੈ ਕੇ ਪੈਰਾਂ ਤੱਕ ਮੈਨੂੰ ਦੇਖਦੇ ਹੋਏ ਮੈਨੂੰ ਆਪਣੇ ਪਿੱਛੇ ਆਉਣ ਦਾ ਇਸ਼ਾਰਾ ਕਰਕੇ ਚਲਾ ਗਿਆ। ਮੈਂ ਵੀ ਬੜੀ ਸ਼ਾਨ ਨਾਲ ਉਸਦੇ ਪਿੱਛੇ ਪਿੱਛੇ ਅੰਦਰ ਚਲੀ ਗਈ ਤਾਂ ਰਿਸੈਪਸ਼ਨ ਤੇ ਖੜੀ ਔਰਤ ਮੈਨੂੰ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਜਦੋਂ ਮੈਂ ਬਾਹਰ ਨਿਕਲੀ ਸੀ ਤਾਂ ਮੇਰਾ ਹੁਲੀਆ ਕੁਝ ਹੋਰ ਸੀ ਤੇ ਹੁਣ ਕੁਝ ਹੋਰ ਦੱਸ ਰਿਹਾ ਸੀ। ਪਰ ਹੁਣ ਮੈਂ ਬਹੁਤ ਜ਼ਿਆਦਾ ਖੁਦ ਨੂੰ ਦਿਖਾ ਚੁੱਕੀ ਸੀ। ਮੇਰੀ ਖੂਬਸੂਰਤੀ ਸਾਰਿਆਂ ਦੇ ਸਾਹਮਣੇ ਆ ਰਹੀ ਸੀ। ਮੈਂ ਮੁਸਕਰਾ ਕੇ ਰਿਸੈਪਸ਼ਨ ਵਾਲੀ ਔਰਤ ਨੂੰ ਦੇਖਿਆ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਮੈਂ ਪਹਿਲੀ ਵਾਰ ਕਾਮਯਾਬੀ ਹਾਸਲ ਕੀਤੀ ਹੈ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਆਪਣੀ ਬਰਬਾਦੀ ਦੇ ਰਸਤੇ ਤੇ ਕਦਮ ਰੱਖ ਦਿੱਤਾ। ਮਾਲਕ ਨੇ ਮੈਨੂੰ ਆਪਣੇ ਕਮਰੇ ਵਿੱਚ ਲਿਜਾ ਕੇ ਆਪਣੇ ਸਾਹਮਣੇ ਬਿਠਾਇਆ ਤੇ ਕਿਹਾ, ਆਪਣੀ ਫਾਈਲ ਤਾਂ ਦਿਖਾ ਤਾਂ ਕਿ ਮੈਂ ਦੇਖ ਸਕਾਂ ਕਿ ਤੂੰ ਇੱਥੇ ਨੌਕਰੀ ਕਰਨ ਦੇ ਕਾਬਿਲ ਵੀ ਆਂ ਜਾਂ ਨਹੀਂ। ਮੇਰੇ ਕੋਲ ਤਾਂ ਕੋਈ ਡਿਗਰੀ ਨਹੀਂ ਸੀ, ਕਿਉਂਕਿ ਮੈਂ ਜੋ ਕੁਝ ਵੀ ਸਰਕਾਰੀ ਸਕੂਲ ਵਿੱਚ ਪੜ੍ਹਿਆ ਸੀ, ਉਹ ਵੀ ਛੇਵੀਂ ਸੱਤਵੀਂ ਤੱਕ ਪੜ੍ਹਿਆ। ਉਸ ਤੋਂ ਬਾਅਦ ਮੈਂ ਅੱਗੇ ਕੋਈ ਪੜ੍ਹਾਈ ਨਹੀਂ ਕੀਤੀ ਸੀ ਤੇ ਨਹੀਂ ਮੇਰੇ ਕੋਲ ਡਿਗਰੀ ਸੀ। ਫਿਲਹਾਲ ਮੈਂ ਮਨਾ ਕੀਤਾ ਤੇ ਸਿਰ ਹਿਲਾ ਦਿੱਤਾ ਤੇ ਕਿਹਾ, ਮੈਂ ਬਹੁਤ ਘੱਟ ਪੜ੍ਹੀ ਲਿਖੀ ਹਾਂ, ਪਰ ਨੌਕਰੀ ਕਰਨਾ ਚਾਹੁੰਦੀ ਹਾਂ। ਉਹ ਕੁਝ ਦੇਰ ਤੱਕ ਮੈਨੂੰ ਚੁੱਪਚਾਪ ਦੇਖਦਾ ਰਿਹਾ ਤੇ ਫਿਰ ਉੱਠ ਕੇ ਮੇਰੇ ਨੇੜੇ ਆ ਗਿਆ ਤੇ ਕਹਿਣ ਲੱਗਾ, ਤੂੰ ਨੌਕਰੀ ਕਰੇਂਗੀ? ਤੈਨੂੰ ਤਾਂ ਕੋਈ ਨੌਕਰੀ ਨਹੀਂ ਦੇਵੇਗਾ। ਮੈਂ ਕੁਰਸੀ ਤੇ ਬੈਠੀ ਸੀ। ਮੇਰੇ ਨੇੜੇ ਦੇ ਟੇਬਲ ਤੇ ਝੁੱਕ ਕੇ ਉਹ ਬੈਠ ਗਿਆ, ਜਿਸ ਦੀ ਵਜ੍ਹਾ ਕਰਕੇ ਮੇਰਾ ਸਾਹ ਰੁਕਣ ਲੱਗਿਆ। ਬਹੁਤ ਮੁਸ਼ਕਲ ਨਾਲ ਮੈਂ ਇਹ ਗੱਲ ਕਹੀ ਕਿ ਮੈਨੂੰ ਨੌਕਰੀ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਮੇਰੇ ਘਰ ਦੇ ਹਾਲਤ ਕੁਝ ਠੀਕ ਨਹੀਂ। ਮੇਰੀ ਗੱਲ ਸੁਣ ਕੇ ਉਹ ਮੁਸਕਰਾਇਆ ਤੇ ਕਹਿਣ ਲੱਗਾ, ਠੀਕ ਹੈ, ਮੈਂ ਤੈਨੂੰ ਇੱਕ ਨੌਕਰੀ ਦੇਣ ਲਈ ਤਿਆਰ ਹਾਂ, ਪਰ ਤੈਨੂੰ ਬਹੁਤ ਮਿਹਨਤ ਤੇ ਲਗਨ ਨਾਲ ਇਹ ਕੰਮ ਕਰਨਾ ਪਵੇਗਾ। ਮੈਂ ਹੈਰਾਨ ਸੀ ਤੇ ਮਾਲਕ ਦੇ ਵੱਲ ਦੇਖਣ ਲੱਗੀ। ਮੈਨੂੰ ਨਹੀਂ ਪਤਾ ਸੀ ਕਿ ਉਹ ਮੈਨੂੰ ਕਿਹੜੀ ਨੌਕਰੀ ਦਾ ਆਫਰ ਦੇ ਰਿਹਾ। ਮੈਨੂੰ ਇਹ ਅੰਦਾਜ਼ਾ ਸੀ ਕਿ ਇੰਨੀ ਆਸਾਨੀ ਨਾਲ ਮੈਨੂੰ ਕੋਈ ਨੌਕਰੀ ਨਹੀਂ ਮਿਲੇਗੀ। ਘਰੋਂ ਬਾਹਰ ਨਿਕਲਣ ਦੇ ਬਾਅਦ ਇਸ ਦਾ ਅੰਦਾਜ਼ਾ ਮੈਨੂੰ ਚੰਗੀ ਤਰ੍ਹਾਂ ਹੋ ਗਿਆ। ਕੋਈ ਚੰਗੀ ਨੌਕਰੀ ਦੇ ਲਈ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਸੀ। ਇਸ ਲਈ ਮੈਂ ਮਾਲਕ ਤੋਂ ਪੁੱਛਿਆ ਕਿ ਤੁਸੀਂ ਮੈਨੂੰ ਕਿਹੜੀ ਨੌਕਰੀ ਦੇਣਾ ਚਾਹੁੰਦੇ ਹੋ? ਮਾਲਕ ਨੇ ਹੱਥਾਂ ਨਾਲ ਮੇਰੇ ਵਾਲਾਂ ਨੂੰ ਮੇਰੇ ਕੰਨਾਂ ਦੇ ਪਿੱਛੇ ਕੀਤਾ ਤੇ ਫਿਰ ਆਪਣੀ ਉਂਗਲ ਮੇਰੀ ਗਰਦਨ ਤੇ ਫੇਰਦੇ ਹੋਏ ਕਿਹਾ, ਜੇ ਤੂੰ ਚਾਹੇ ਤਾਂ ਮੈਂ ਤੈਨੂੰ ਆਪਣੀ ਅਸਿਸਟੈਂਟ ਰੱਖ ਸਕਦਾ।
ਤੈਨੂੰ ਹਰ ਵਕਤ ਮੇਰੇ ਨਾਲ ਰਹਿਣਾ ਪਵੇਗਾ। ਜਿੱਥੇ ਮੈਂ ਜਾਊਂਗਾ, ਤੈਨੂੰ ਵੀ ਮੇਰੇ ਨਾਲ ਜਾਣਾ ਪਵੇਗਾ। ਮਾਲਕ ਦੀ ਮੇਰੇ ਤੇ ਗਹਿਰੀ ਨਿਗਾਹ ਸੀ। ਮੇਰੇ ਵਜੂਦ ਵਿੱਚ ਇੱਕ ਕਰੰਟ ਜਿਹਾ ਦੌੜ ਗਿਆ। ਇਹ ਪਹਿਲੀ ਵਾਰ ਸੀ ਕਿ ਕੋਈ ਆਦਮੀ ਮੇਰੇ ਇੰਨਾ ਨੇੜੇ ਸੀ। ਮੇਰੇ ਸਰੀਰ ਵਿੱਚ ਇੱਕ ਹਲਚਲ ਜਿਹੀ ਮੱਚ ਗਈ। ਮੇਰੇ ਮੰਮੀ ਪਾਪਾ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਣ ਲੱਗੀਆਂ। ਮੈਂ ਸ਼ਰਮ ਨਾਲ ਸਿਰ ਝੁਕਾ ਲਿਆ, ਪਰ ਮੈਂ ਉਸ ਨੌਕਰੀ ਨੂੰ ਆਪਣੇ ਹੱਥੋਂ ਨਹੀਂ ਗਵਾਉਣਾ ਚਾਹੁੰਦੀ ਸੀ। ਇਸ ਲਈ ਮੈਂ ਮਾਲਕ ਨੂੰ ਕਿਹਾ ਕਿ ਠੀਕ ਹੈ, ਮੈਨੂੰ ਇਸ ਗੱਲ ਤੇ ਸਵੀਕਾਰ ਹੈ। ਤਾਂ ਉਹ ਮੁਸਕਰਾਇਆ ਤੇ ਕਹਿਣ ਲੱਗਾ, ਅੱਜ ਹੀ ਆਪਣੀ ਨੌਕਰੀ ਸ਼ੁਰੂ ਕਰ ਦੇ, ਤੈਨੂੰ ਬਦਲੇ ਵਿੱਚ ਮੇਰੇ ਨਾਲ ਰਹਿਣਾ ਪਵੇਗਾ। ਮੈਂ ਪੁੱਛਿਆ ਕਿ ਮੇਰਾ ਕੀ ਕੰਮ ਹੋਵੇਗਾ? ਤਾਂ ਮਾਲਕ ਉੱਠ ਕੇ ਸਿੱਧਾ ਹੋ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਮੇਰੇ ਕੋਟ ਦੇ ਬਟਨ ਖੋਲ੍ਹ। ਮੈਂ ਅਚਾਨਕ ਹੀ ਹੈਰਾਨ ਹੋ ਕੇ ਉਸ ਵੱਲ ਦੇਖਣ ਲੱਗੀ। ਉਸ ਨੇ ਮੁਸਕਰਾ ਕੇ ਮੈਨੂੰ ਦੇਖਿਆ ਤੇ ਕਿਹਾ, ਤੇਰੀ ਨੌਕਰੀ ਸ਼ੁਰੂ ਹੋ ਚੁੱਕੀ ਹੈ। ਮੈਂ ਜਲਦੀ ਨਾਲ ਉਸਦੇ ਕੋਟ ਦੇ ਬਟਨ ਖੋਲ੍ਹੇ ਤਾਂ ਉਹ ਕਹਿਣ ਲੱਗਾ, ਹੁਣ ਇਹ ਕੋਟ ਉਤਾਰ ਕੇ ਸਾਈਡ ਤੇ ਹੈਂਗਰ ਤੇ ਲਗਾ ਦੇ ਤੇ ਨਾਲ ਹੀ ਆਪਣਾ ਦੁਪੱਟਾ ਵੀ ਹੈਂਗਰ ਤੇ ਟੰਗ ਦੇ। ਜਿਵੇਂ ਹੀ ਮਾਲਕ ਨੇ ਮੈਨੂੰ ਇਹ ਆਰਡਰ ਦਿੱਤਾ ਤਾਂ ਮੈਂ ਆਪਣਾ ਦੁਪੱਟਾ ਉਤਾਰ ਕੇ ਉੱਥੇ ਹੈਂਗਰ ਤੇ ਟੰਗ ਦਿੱਤਾ। ਉਹ ਮੁਸਕਰਾ ਕੇ ਕਹਿੰਦਾ, ਬਸ ਤੂੰ ਮੇਰੇ ਨਾਲ ਇਹੋ ਜਿਹੇ ਕੰਮ ਕਰਨੇ। ਉਹ ਅਜੀਬੋ-ਗਰੀਬ ਨੌਕਰੀ ਦੇ ਬਾਰੇ ਵਿੱਚ ਮੈਨੂੰ ਹੈਰਾਨੀ ਤੇ ਖੁਸ਼ੀ ਦੋਨੇ ਮਹਿਸੂਸ ਹੋਈਆਂ, ਕਿਉਂਕਿ ਇਹ ਕੋਈ ਮੁਸ਼ਕਲ ਕੰਮ ਤਾਂ ਨਹੀਂ ਸੀ। ਉਸਨੇ ਮੈਨੂੰ ਚੰਗੀ ਖਾਸੀ ਤਨਖਾਹ ਵੀ ਦੱਸੀ। ਜਦੋਂ ਕਿ ਮੈਂ ਉਸਦੇ ਕੈਬਨ ਵਿੱਚ ਬੈਠ ਗਈ। ਕੁਝ ਦੇਰ ਤੱਕ ਉਹ ਆਫਿਸ ਦੇ ਕੰਮਾਂ ਵਿੱਚ ਬਿਜ਼ੀ ਰਿਹਾ। ਫਿਰ ਅਚਾਨਕ ਕਹਿਣ ਲੱਗਾ ਕਿ ਮੇਰਾ ਅੱਜ ਦਾ ਕੰਮ ਖਤਮ ਹੋ ਗਿਆ, ਮੈਂ ਵਾਪਸ ਜਾ ਰਿਹਾ ਹਾਂ, ਤੂੰ ਵੀ ਵਾਪਸ ਚਲੀ ਜਾ, ਕੱਲ੍ਹ ਸਵੇਰੇ ਆਉਣਾ। ਜਦੋਂ ਮੈਂ ਘੜੀ ਦੇਖੀ ਤਾਂ ਦੁਪਹਿਰ ਦਾ ਇੱਕ ਵੱਜ ਰਿਹਾ ਸੀ। ਇੰਨੀ ਜਲਦੀ ਮੇਰੀ ਛੁੱਟੀ ਹੋ ਰਹੀ ਸੀ, ਜਿਸ ਤੇ ਮੈਂ ਖੁਸ਼ ਹੋ ਗਈ। ਆਪਣਾ ਹੁਲੀਆ ਠੀਕ ਕਰਕੇ ਸਿੱਧਾ ਘਰ ਪਹੁੰਚ ਗਈ। ਜਦੋਂ ਮੈਂ ਆਪਣੇ ਪਾਪਾ ਨੂੰ ਨੌਕਰੀ ਦੀ ਖਬਰ ਸੁਣਾਈ ਤਾਂ ਉਹ ਯਕੀਨ ਨਹੀਂ ਕਰ ਪਾਏ ਤੇ ਕਹਿਣ ਲੱਗੇ, ਤੂੰ ਝੂਠ ਬੋਲ ਰਹੀ ਹੈ। ਪਰ ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਫੈਕਟਰੀ ਵਿੱਚ ਨੌਕਰੀ ਕਰ ਰਹੀ ਹਾਂ ਤਾਂ ਉਹਨਾਂ ਨੇ ਯਕੀਨ ਕਰ ਲਿਆ। ਉਹਨਾਂ ਨੇ ਕਿਹਾ, ਤੂੰ ਜੋ ਵੀ ਕਮਾ ਕੇ ਲਿਆਵੇਂਗੀ, ਮੇਰੇ ਹੱਥ ਤੇ ਲਿਆ ਕੇ ਰੱਖਣਾ। ਉਸ ਦੀ ਗੱਲ ਸੁਣ ਕੇ ਮੈਨੂੰ ਹੋਰ ਜ਼ਿਆਦਾ ਗੁੱਸਾ ਆਇਆ, ਪਰ ਮੈਂ ਇਹ ਉਸ ਵਕਤ ਕੁਝ ਨਹੀਂ ਕਿਹਾ, ਕਿਉਂਕਿ ਮੇਰੇ ਦਿਮਾਗ ਵਿੱਚ ਇਹ ਗੱਲ ਬੈਠ ਗਈ ਸੀ ਕਿ ਮੈਂ ਨੌਕਰੀ ਨਾਲ ਆਪਣੀ ਕਿਸਮਤ ਬਦਲਣੀ ਹੈ। ਜਦੋਂ ਮੇਰੇ ਪਾਪਾ ਨੂੰ ਨੌਕਰੀ ਦਾ ਯਕੀਨ ਹੋਇਆ ਤਾਂ ਉਹ ਬਹੁਤ ਖੁਸ਼ ਹੋ ਗਿਆ। ਸ਼ਾਮ ਨੂੰ ਮਠਿਆਈ ਵੀ ਲਿਆਇਆ। ਫਿਰ ਉਹ ਆਪਣੇ ਦੋਸਤਾਂ ਦੇ ਕੋਲ ਚਲਾ ਗਿਆ। ਜਦੋਂ ਉਹ ਵਾਪਸ ਆਇਆ ਤਾਂ ਨਸ਼ੇ ਵਿੱਚ ਸੀ। ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਹੁਣ ਅੱਧੀ ਰਾਤ ਹੋ ਗਈ, ਇਸ ਲਈ ਮੈਂ ਜਲਦੀ ਨਾਲ ਮੰਜੇ ਤੇ ਪੈ ਗਈ, ਆਪਣੇ ਉੱਤੇ ਕੰਬਲ ਲੈ ਲਿਆ। ਕੁਝ ਹੀ ਦੇਰ ਹੋਈ ਕਿ ਮੇਰੇ ਪਾਪਾ ਨੇ ਮੇਰੀ ਮਾਂ ਨੂੰ ਫੜ ਲਿਆ। ਫਿਰ ਉਹੀ ਗੱਲਾਂ ਕਰਨ ਲੱਗਾ। ਉਹ ਪੂਰੇ ਨਸ਼ੇ ਦੀ ਹਾਲਤ ਵਿੱਚ ਸੀ ਤੇ ਇਸੇ ਹਾਲਤ ਵਿੱਚ ਮੇਰੀ ਮੰਮੀ ਨਾਲ ਗੱਲਾਂ ਕਰ ਰਿਹਾ ਸੀ।
ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ, ਜਦੋਂ ਕਿ ਮੇਰੀ ਮੰਮੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਹੌਲੀ-ਹੌਲੀ ਆ ਰਹੀ ਸੀ। ਉਹ ਹਮੇਸ਼ਾ ਦੀ ਤਰ੍ਹਾਂ ਮੇਰੇ ਪਾਪਾ ਤੋਂ ਬਚਣਾ ਚਾਹੁੰਦੀ ਸੀ, ਉਸ ਤੋਂ ਮਾਫ਼ੀ ਮੰਗ ਰਹੀ ਸੀ। ਉਹ ਹਮੇਸ਼ਾ ਨਸ਼ੇ ਵਿੱਚ ਰਹਿੰਦਾ ਸੀ। ਉਹ ਮੰਮੀ ਦਾ ਖਿਆਲ ਕਦੇ ਨਹੀਂ ਰੱਖਦਾ ਸੀ। ਮੰਮੀ ਦੀ ਹਰ ਰਾਤ ਇਸੇ ਪਰੇਸ਼ਾਨੀ ਵਿੱਚ ਬੀਤਦੀ ਸੀ ਤੇ ਹਰ ਰਾਤ ਇਹ ਸਭ ਮੈਂ ਦੇਖਦੀ ਰਹਿੰਦੀ, ਅੰਦਰ ਹੀ ਅੰਦਰ ਜਲਦੀ ਰਹਿੰਦੀ। ਅਗਲੇ ਦਿਨ ਜਦੋਂ ਮੈਂ ਫੈਕਟਰੀ ਪਹੁੰਚੀ ਤਾਂ ਕੁਝ ਹੀ ਦੇਰ ਬਾਅਦ ਮਾਲਕ ਵੀ ਆ ਗਿਆ, ਜੋ ਬਹੁਤ ਬੇਚੈਨੀ ਵਿੱਚ ਸੀ। ਉਸਨੇ ਕਿਹਾ ਕਿ ਅੱਜ ਆਪਾਂ ਨੂੰ ਸ਼ਹਿਰੋਂ ਬਾਹਰ ਜਾਣਾ ਪਵੇਗਾ, ਉੱਥੇ ਨਵੀਂ ਫੈਕਟਰੀ ਦੀ ਨੀਂਹ ਰੱਖੀ ਜਾ ਰਹੀ ਹੈ, ਮੈਨੂੰ ਵੀ ਉਸ ਦੇ ਨਾਲ ਜਾਣਾ ਪਵੇਗਾ। ਮਾਲਕ ਦੀ ਗੱਲ ਸੁਣ ਕੇ ਮੈਂ ਘਬਰਾ ਗਈ, ਕਿਉਂਕਿ ਮੈਂ ਕਦੀ ਸ਼ਹਿਰ ਤੋਂ ਬਾਹਰ ਨਹੀਂ ਗਈ ਸੀ, ਪਰ ਇਹ ਨੌਕਰੀ ਸੀ, ਇਸ ਲਈ ਮੈਂ ਖੁਦ ਨੂੰ ਸੰਭਾਲ ਲਿਆ ਤੇ ਆਪਣਾ ਦੁਪੱਟਾ ਪਹਿਲਾਂ ਹੀ ਹੈਂਗਰ ਤੇ ਟੰਗ ਦਿੱਤਾ ਤੇ ਆਪਣਾ ਹੁਲੀਆ ਠੀਕ ਕਰ ਲਿਆ, ਕਿਉਂਕਿ ਮੈਂ ਜਾਣਦੀ ਸੀ ਕਿ ਮੈਨੂੰ ਇਹ ਨੌਕਰੀ ਮੇਰੀ ਖੂਬਸੂਰਤੀ ਦੀ ਵਜ੍ਹਾ ਕਰਕੇ ਮਿਲੀ ਹੈ। ਇਸ ਹਾਲਤ ਵਿੱਚ ਮੇਰਾ ਹੁਸਨ ਹੋਰ ਜ਼ਿਆਦਾ ਨਿਖਰ ਜਾਂਦਾ ਸੀ। ਮੈਂ ਇੱਕ ਨਜ਼ਰ ਸ਼ੀਸ਼ੇ ਤੇ ਮਾਰੀ ਤੇ ਫਿਰ ਮਾਲਕ ਦੇ ਪਿੱਛੇ-ਪਿੱਛੇ ਤੁਰ ਪਈ। ਉਸ ਤੋਂ ਪਹਿਲਾਂ ਕਿ ਮੈਂ ਬਾਹਰ ਨਿਕਲਦੀ, ਰਿਸੈਪਸ਼ਨ ਤੇ ਬੈਠੀ ਕੁੜੀ ਨੇ ਮੈਨੂੰ ਹੌਲੀ ਜਿਹੀ ਆਵਾਜ਼ ਵਿੱਚ ਰੋਕ ਲਿਆ। ਜਦੋਂ ਮੈਂ ਉਸਦੇ ਕੋਲ ਗਈ ਤੇ ਉਸਨੇ ਕਿਹਾ ਕਿ ਮੈਂ ਤੈਨੂੰ ਰਾਏ ਦੇ ਰਹੀ ਹਾਂ, ਇਹ ਨੌਕਰੀ ਨਾ ਕਰ। ਉਸ ਕੁੜੀ ਦੀ ਗੱਲ ਤੇ ਮੈਨੂੰ ਬਹੁਤ ਗੁੱਸਾ ਆਇਆ, ਕਿਉਂਕਿ ਉਹ ਖੁਦ ਆਰਾਮ ਨਾਲ ਬੈਠੀ ਆਪਣੀ ਨੌਕਰੀ ਦੇ ਫਾਇਦੇ ਲੈ ਰਹੀ ਸੀ ਤੇ ਮੇਰੀ ਨੌਕਰੀ ਨੂੰ ਛੁਡਵਾਉਣਾ ਚਾਹੁੰਦੀ ਸੀ। ਮੈਂ ਨਫ਼ਰਤ ਭਰੀ ਨਜ਼ਰ ਉਸ ਤੇ ਮਾਰੀ ਤੇ ਉੱਥੋਂ ਚਲੀ ਗਈ। ਮਾਲਕ ਮੇਰਾ ਇੰਤਜ਼ਾਰ ਵਿੱਚ ਗੱਡੀ ਵਿੱਚ ਬੈਠਾ ਸੀ। ਫਿਰ ਉਹ ਗੱਡੀ ਤੁਰ ਪਈ। ਕੁਝ ਹੀ ਦੇਰ ਬਾਅਦ ਅਸੀਂ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਦੂਜੀ ਫੈਕਟਰੀ ਦੀ ਨੀਂਹ ਰੱਖੀ ਜਾ ਰਹੀ ਸੀ। ਮਾਲਕ ਨੇ ਕੁਝ ਦੇਰ ਉੱਥੋਂ ਦੇ ਸਾਰੇ ਇੰਤਜ਼ਾਮ ਆਪਣੀਆਂ ਅੱਖਾਂ ਨਾਲ ਦੇਖੇ, ਮਜ਼ਦੂਰਾਂ ਨਾਲ ਗੱਲਬਾਤ ਕੀਤੀ ਤੇ ਫਿਰ ਵਾਪਸ ਗੱਡੀ ਵਿੱਚ ਬੈਠ ਕੇ ਮੈਨੂੰ ਕਹਿਣ ਲੱਗਾ ਕਿ ਇੱਥੇ ਬਹੁਤ ਗਰਮੀ ਹੈ, ਨੇੜੇ ਹੀ ਮੇਰਾ ਫਾਰਮ ਹਾਊਸ ਹੈ, ਉੱਥੇ ਚੱਲਦੇ ਹਾਂ, ਕੁਝ ਦੇਰ ਆਰਾਮ ਕਰ ਸਕੀਂ। ਭਲਾ ਮੈਨੂੰ ਇਸ ਗੱਲ ਤੇ ਕੀ ਇਤਰਾਜ਼ ਹੋਣਾ ਸੀ। ਫਿਰ ਮੈਂ ਮਾਲਕ ਦੇ ਨਾਲ ਉਹਨਾਂ ਦੇ ਫਾਰਮ ਹਾਊਸ ਪਹੁੰਚ ਗਈ। ਮਾਲਕ ਮੈਨੂੰ ਆਪਣੇ ਬੈੱਡਰੂਮ ਵਿੱਚ ਲੈ ਗਿਆ, ਜਿੱਥੇ ਉਹਨਾਂ ਦੇ ਕਮਰੇ ਦੀ ਰੋਸ਼ਨੀ ਨੂੰ ਘੱਟ ਕਰ ਦਿੱਤਾ। ਫਿਰ ਮੈਨੂੰ ਬੈੱਡ ਤੇ ਬੈਠਣ ਨੂੰ ਕਿਹਾ। ਮੈਂ ਕੁਝ ਦੂਰੀ ਤੇ ਬੈਠਣ ਦੀ ਕੋਸ਼ਿਸ਼ ਕੀਤੀ, ਪਰ ਮਾਲਕ ਨੇ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਨੇੜੇ ਕਰ ਲਿਆ ਤੇ ਕਿਹਾ, ਮੈਂ ਬਹੁਤ ਖੂਬਸੂਰਤ ਹਾਂ, ਇਸ ਵਜ੍ਹਾ ਕਰਕੇ ਉਹਨਾਂ ਨੇ ਮੈਨੂੰ ਨੌਕਰੀ ਤੇ ਰੱਖਿਆ। ਉਹਨਾਂ ਦੇ ਨੇੜੇ ਹੋਣ ਤੇ ਮੈਨੂੰ ਪਸੀਨੋ ਪਸੀਨੀ ਹੋ ਗਈ। ਮੈਂ ਮੈਂ ਆਪਣੀਆਂ ਨਜ਼ਰਾਂ ਝੁਕਾ ਲਈਆਂ। ਫਿਰ ਮਾਲਕ ਨੇ ਇਹੋ ਜਿਹੀ ਗੱਲ ਕਹੀ ਕਿ ਮੈਂ ਹੈਰਾਨ ਰਹਿ ਗਈ, ਜਿਸ ਦੀ ਮੈਨੂੰ ਬਿਲਕੁਲ ਵੀ ਉਮੀਦ ਨਹੀਂ ਸੀ। ਨੌਕਰੀ ਦੇ ਦੂਜੇ ਦਿਨ ਉਹਨਾਂ ਨੇ ਆਪਣੇ ਜਜ਼ਬਾਤਾਂ ਦਾ ਮੇਰੇ ਕੋਲ ਖੁਲਾਸਾ ਕੀਤਾ ਤੇ ਕਿਹਾ ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਹੈ, ਪਰ ਮਾਲਕ ਨੇ ਕਿਹਾ ਕਿ ਮੈਂ ਇਸ ਵਿਆਹ ਦੇ ਬਾਰੇ ਕਿਸੇ ਨੂੰ ਨਾ ਦੱਸਾਂ, ਇਹ ਸ਼ਰਤ ਰੱਖੀ। ਮਾਲਕ ਨੇ ਕਿਹਾ ਕਿ ਆਪਣੀ ਉਮਰ ਵਿੱਚ ਬਹੁਤ ਫਰਕ ਹੈ।
ਇਸ ਲਈ ਲੋਕ ਗੱਲਾਂ ਕਰਨਗੇ। ਪਰ ਮਾਲਕ ਨੂੰ ਮੈਂ ਸੱਚ ਵਿੱਚ ਮੇਰੇ ਨਾਲ ਪਿਆਰ ਹੋ ਗਿਆ ਸੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਖੁਸ਼ੀ ਨਾਲ ਭਰ ਗਈ, ਕਿਉਂਕਿ ਮੈਂ ਵੀ ਕਈ ਸਾਲਾਂ ਤੋਂ ਆਪਣੇ ਇਹਨਾਂ ਜਜ਼ਬਾਤਾਂ ਦੀ ਅੱਗ ਵਿੱਚ ਸੜ ਰਹੀ ਸੀ। ਮੈਨੂੰ ਇਹ ਇੱਕ ਅਲੱਗ ਘਰ ਦੇਣ ਦੇ ਲਈ ਵੀ ਤਿਆਰ ਸੀ। ਮੈਂ ਬਗੈਰ ਸੋਚੇ ਸਮਝੇ ਹਾਂ ਕਰ ਦਿੱਤੀ। ਫਿਰ ਮਾਲਕ ਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਤੇ ਕਿਹਾ, ਅੱਜ ਹੀ ਆਪਾਂ ਦੋਨੇ ਵਿਆਹ ਕਰਾਵਾਂਗੇ। ਕੁਝ ਹੀ ਦੇਰ ਬਾਅਦ ਉਹਨਾਂ ਨੇ ਪੰਡਤ ਨੂੰ ਬੁਲਾਇਆ ਤੇ ਕਿਹਾ, ਸਾਡੇ ਦੋਵਾਂ ਦੇ ਵਿਆਹ ਦਾ ਇੰਤਜ਼ਾਮ ਕਰੋ। ਫਿਰ ਅਸੀਂ ਵਿਆਹ ਕਰ ਲਿਆ। ਮੈਂ ਨਾ ਆਪਣੀ ਮਾਂ ਦਾ ਖਿਆਲ ਕੀਤਾ ਤੇ ਨਾ ਹੀ ਆਪਣੇ ਪਾਪਾ ਦਾ, ਬਲਕਿ ਮੈਂ ਸਿਰਫ ਆਪਣੇ ਭਵਿੱਖ ਬਾਰੇ ਸੋਚਿਆ। ਸਾਡਾ ਵਿਆਹ ਹੋ ਗਿਆ। ਕੁਝ ਦੇਰ ਬਾਅਦ ਜਦੋਂ ਅਸੀਂ ਵਾਪਸ ਚਲੇ ਗਏ ਤਾਂ ਮਾਲਕ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਤੇ ਮੇਰੇ ਨਾਲ ਵਕਤ ਗੁਜ਼ਾਰਨਾ ਸ਼ੁਰੂ ਕਰ ਦਿੱਤਾ। ਮਾਲਕ ਖੁਦ ਪੰਜਾਹ ਦੇ ਲਗਭਗ ਸੀ, ਪਰ ਉਸ ਵਿੱਚ ਬਹੁਤ ਤਾਕਤ ਸੀ। ਕੁਝ ਹੀ ਦੇਰ ਬਾਅਦ ਮੈਂ ਉਸ ਦੇ ਸਾਹਮਣੇ ਢੇਰ ਹੋ ਗਈ। ਫਿਰ ਅਸੀਂ ਦੋਨੇ ਇੱਕ ਪਤੀ ਪਤਨੀ ਦੀ ਤਰ੍ਹਾਂ ਰਹਿਣ ਲੱਗੇ। ਪਰ ਇਹ ਮੇਰੀ ਜੋਬ ਸੀ। ਮੈਂ ਸਵੇਰੇ ਕੰਮ ਤੇ ਆਉਂਦੀ, ਸ਼ਾਮ ਨੂੰ ਫ੍ਰੀ ਹੋ ਕੇ ਘਰੇ ਚਲੀ ਜਾਂਦੀ। ਮੈਨੂੰ ਉਵੇਂ ਹੀ ਤਨਖਾਹ ਦਿੱਤੀ। ਜਦੋਂ ਮੈਂ ਰੋਜ਼ ਦਫ਼ਤਰ ਜਾਂਦੀ, ਮਾਲਕ ਕਿਸੇ ਨਾ ਕਿਸੇ ਬਹਾਨੇ ਮੈਨੂੰ ਬਾਹਰ ਲੈ ਜਾਂਦਾ, ਉੱਥੇ ਆਪਣੀ ਇੱਛਾ ਪੂਰੀ ਕਰਦਾ। ਮੈਨੂੰ ਵੀ ਇਹ ਸਭ ਬੁਰਾ ਨਹੀਂ ਲੱਗਦਾ ਸੀ, ਕਿਉਂਕਿ ਹੁਣ ਮੈਂ ਮਾਲਕ ਦੀ ਪਤਨੀ ਸੀ। ਇਹ ਸਾਡੇ ਵਿੱਚ ਇੱਕ ਪਵਿੱਤਰ ਰਿਸ਼ਤਾ ਸੀ। ਪਰ ਇੱਕ ਮਹੀਨੇ ਦੇ ਵਿੱਚ ਮੈਨੂੰ ਇਹ ਪਤਾ ਲੱਗਿਆ ਕਿ ਮੈਂ ਪ੍ਰੈਗਨੈਂਟ ਹਾਂ। ਫਿਰ ਮੇਰੇ ਮੰਮੀ ਪਾਪਾ ਨੂੰ ਮੇਰੇ ਵਿਆਹ ਦੀ ਖਬਰ ਨਹੀਂ ਸੀ, ਇਸ ਲਈ ਮੈਂ ਸਭ ਤੋਂ ਪਹਿਲਾਂ ਮਾਲਕ ਨੂੰ ਇਹ ਖਬਰ ਦਿੱਤੀ ਕਿ ਮੈਂ ਉਸਦੇ ਬੱਚੇ ਦੀ ਮਾਂ ਬਣਨ ਵਾਲੀ। ਇਹ ਸੁਣ ਕੇ ਮਾਲਕ ਦਾ ਚਿਹਰਾ ਖੁਸ਼ੀ ਨਾਲ ਚਮਕ ਉੱਠਿਆ। ਉਹਨਾਂ ਨੇ ਕਿਹਾ ਕਿ ਮੈਂ ਖੁਦ ਤੈਨੂੰ ਡਾਕਟਰ ਦੇ ਕੋਲ ਲੈ ਕੇ ਚੱਲਦਾ ਹਾਂ। ਉਹ ਮੈਨੂੰ ਆਪਣੇ ਨਾਲ ਲੈ ਕੇ ਗਿਆ। ਕਈ ਘੰਟਿਆਂ ਤੱਕ ਗੱਡੀ ਚੱਲਦੀ ਰਹੀ। ਮੈਂ ਪਰੇਸ਼ਾਨ ਹੋ ਗਈ। ਮੈਂ ਪੁੱਛਿਆ ਕਿ ਆਪਾਂ ਕਿੱਥੇ ਜਾ ਰਹੇ ਹਾਂ, ਪਰ ਮਾਲਕ ਨੇ ਮੇਰੀ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਜਦੋਂ ਗੱਡੀ ਰੁਕੀ ਤਾਂ ਮੇਰੀ ਜਾਨ ਹੀ ਨਿਕਲ ਗਈ, ਕਿਉਂਕਿ ਅਸੀਂ ਇੱਕ ਪਿੰਡ ਵਿੱਚ ਸੀ। ਉੱਥੇ ਇੱਕ ਪੁਰਾਣੀ ਹਵੇਲੀ ਦੇ ਸਾਹਮਣੇ ਰੁਕੇ। ਮੈਂ ਬੜੀ ਹੈਰਾਨੀ ਨਾਲ ਮਾਲਕ ਨੂੰ ਦੇਖਿਆ। ਉਸਨੇ ਕਿਹਾ ਕਿ ਤੂੰ ਮੇਰੇ ਬੱਚੇ ਦੀ ਮਾਂ ਬਣਨ ਵਾਲੀ, ਇਸ ਲਈ ਮੈਂ ਤੈਨੂੰ ਆਪਣੇ ਘਰ ਲਿਆਇਆ। ਇਹ ਇੱਥੇ ਮੇਰਾ ਪਿੰਡ ਹੈ। ਮੈਂ ਇਸ ਜ਼ਿਲ੍ਹੇ ਦਾ ਪ੍ਰਧਾਨ ਹਾਂ। ਇੱਥੇ ਸ਼ਹਿਰ ਵਿੱਚ ਮੇਰੀਆਂ ਕਈ ਫੈਕਟਰੀਆਂ। ਹੁਣ ਤੂੰ ਮੇਰਾ ਵਾਰਸ ਪੈਦਾ ਕਰਨ ਵਾਲੀ ਹੈ, ਇਸ ਲਈ ਤੈਨੂੰ ਇੱਥੇ ਇਸ ਹਵੇਲੀ ਵਿੱਚ ਰਹਿਣਾ ਪਵੇਗਾ। ਮਾਲਕ ਦੀ ਗੱਲ ਸੁਣ ਕੇ ਮੈਂ ਘਬਰਾ ਗਈ, ਕਿਉਂਕਿ ਮੈਂ ਆਪਣੇ ਮੰਮੀ ਪਾਪਾ ਨੂੰ ਕੁਝ ਦੱਸਿਆ ਨਹੀਂ ਸੀ ਤੇ ਮਾਲਕ ਅਚਾਨਕ ਮੈਨੂੰ ਇੱਥੇ ਲੈ ਆਇਆ। ਜਿਵੇਂ ਹੀ ਅਸੀਂ ਦੋਨੇ ਹਵੇਲੀ ਦੇ ਅੰਦਰ ਦਾਖਲ ਹੋਏ ਤਾਂ ਤਿੰਨ ਵੱਡੀ ਉਮਰ ਦੀਆਂ ਔਰਤਾਂ ਮਾਲਕ ਨੂੰ ਦੇਖ ਕੇ ਹੱਥ ਬੰਨ੍ਹ ਕੇ ਨੇੜੇ ਆਈਆਂ ਤੇ ਕਹਿਣ ਲੱਗੀਆਂ, ਜੇ ਤੁਸੀਂ ਆਉਣ ਵਾਲੇ ਸੀ ਤਾਂ ਸਾਨੂੰ ਦੱਸ ਦਿੰਦੇ, ਅਸੀਂ ਤੁਹਾਡੇ ਆਉਣ ਦੀ ਤਿਆਰੀ ਕਰਦੇ। ਮਾਲਕ ਨੇ ਦੱਸਿਆ, ਇਹਨਾਂ ਵਿੱਚੋਂ ਜੋ ਸਭ ਤੋਂ ਵੱਡੀ ਹੈ ਉਹ ਮੇਰੀ ਮਾਂ ਹੈ, ਦੋ ਮੇਰੀਆਂ ਪਤਨੀਆਂ। ਤੇ ਮਾਲਕ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਂ ਕਦੇ ਉਹਨਾਂ ਨਾਲ ਇਸ ਬਾਰੇ ਗੱਲ ਨਹੀਂ ਕੀਤੀ ਸੀ। ਪਰ ਉਹਨਾਂ ਨੇ ਇੱਕ ਵਾਰ ਦੱਸਿਆ ਸੀ ਤੇ ਕਿਹਾ ਸੀ ਕਿ ਮੇਰਾ ਅਜੇ ਵਿਆਹ ਨਹੀਂ ਹੋਇਆ।
ਮੈਨੂੰ ਉਸ ਨਾਲ ਕੋਈ ਲੈਣ ਦੇਣਾ ਨਹੀਂ ਸੀ, ਪਰ ਅੱਜ ਮੈਨੂੰ ਬਹੁਤ ਬੁਰਾ ਅਹਿਸਾਸ ਹੋ ਰਿਹਾ ਸੀ। ਮਾਲਕ ਨੇ ਉਹਨਾਂ ਤਿੰਨਾਂ ਨੂੰ ਦੇਖਿਆ ਤੇ ਕਿਹਾ ਕਿ ਇਹ ਮੇਰੀ ਪਤਨੀ ਹੈ, ਇਹ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਅੱਜ ਤੋਂ ਇਹ ਇਸ ਹਵੇਲੀ ਵਿੱਚ ਰਹੇਗੀ। ਉਹ ਤਿੰਨੇ ਹੈਰਾਨੀ ਨਾਲ ਮੈਨੂੰ ਦੇਖਣ ਲੱਗੀਆਂ। ਮਾਲਕ ਕਹਿੰਦਾ, ਇਹਨਾਂ ਦੋਨਾਂ ਪਤਨੀਆਂ ਨੇ ਮੈਨੂੰ ਔਲਾਦ ਦਾ ਸੁੱਖ ਨਹੀਂ ਦਿੱਤਾ, ਇਸ ਲਈ ਮੈਂ ਤੇਰੇ ਨਾਲ ਵਿਆਹ ਕੀਤਾ। ਹੁਣ ਤੂੰ ਮੇਰਾ ਵਾਰਸ ਪੈਦਾ ਕਰਨ ਵਾਲੀ। ਉਸ ਦੀ ਮਾਂ ਤੇ ਦੋਨੇ ਪਤਨੀਆਂ ਨੂੰ ਦੇਖ ਕੇ ਮੇਰੀ ਹਾਲਤ ਤਾਂ ਖਰਾਬ ਹੋ ਗਈ। ਉਹ ਤਿੰਨੇ ਗੁੱਸੇ ਨਾਲ ਬੋਲ ਰਹੀਆਂ ਸੀ ਕਿ ਸਾਡੇ ਖਾਨਦਾਨ ਵਿੱਚ ਨੀਵੀਂ ਜਾਤ ਦੀ ਕੁੜੀ ਨਾਲ ਵਿਆਹ ਕਰਨ ਦਾ ਕੋਈ ਰਿਵਾਜ ਨਹੀਂ। ਤੁਸੀਂ ਇੱਕ ਸ਼ਹਿਰ ਦੀ ਕੁੜੀ, ਨਾ ਉਸ ਦੀ ਜਾਤ ਦਾ ਪਤਾ ਤੇ ਨਾ ਘਰ ਦਾ ਪਤਾ, ਤਾਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਇਸ ਹਵੇਲੀ ਦਾ ਵਾਰਸ ਪੈਦਾ ਕਰੇਗੀ? ਮਾਲਕ ਨੇ ਜਵਾਬ ਦਿੱਤਾ ਕਿ ਮੈਂ ਉਸ ਨੂੰ ਹਮੇਸ਼ਾ ਆਪਣੇ ਨਾਲ ਨਹੀਂ ਰੱਖਾਂਗਾ। ਇਹ ਬੱਚਾ ਪੈਦਾ ਕਰੇਗੀ ਤੇ ਬੱਚਾ ਇਸ ਹਵੇਲੀ ਵਿੱਚ ਰਹੇਗਾ। ਇਹ ਕੁੜੀ ਮੇਰੇ ਨਾਲ ਰਹੇਗੀ ਤੇ ਕਿਸੇ ਨੂੰ ਕੰਨੋ ਕੰਨੀ ਖਬਰ ਨਹੀਂ ਹੋਣੀ ਚਾਹੀਦੀ ਕਿ ਮੈਂ ਤੀਜਾ ਵਿਆਹ ਕੀਤਾ ਹੈ, ਤੇ ਨਹੀਂ ਤਾਂ ਇਸ ਜ਼ਿਲ੍ਹੇ ਵਿੱਚ ਮੈਨੂੰ ਦੁਬਾਰਾ ਵੋਟ ਨਹੀਂ ਮਿਲੇਗੀ। ਤੁਸੀਂ ਤਿੰਨੇ ਇਸ ਗੱਲ ਦਾ ਖਿਆਲ ਰੱਖਣਾ, ਇਸ ਕੁੜੀ ਦਾ ਵੀ ਖਿਆਲ ਰੱਖਣਾ। ਮੈਂ ਇਸ ਕੁੜੀ ਨੂੰ ਪੂਰੇ ਨੌ ਮਹੀਨੇ ਲਈ ਇੱਥੇ ਛੱਡ ਕੇ ਜਾ ਰਿਹਾ। ਉਸ ਦੇ ਬਾਅਦ ਇਸ ਦਾ ਬੱਚਾ ਹੁੰਦੇ ਹੀ ਮੈਂ ਇਸ ਨੂੰ ਇੱਥੋਂ ਲੈ ਜਾਊਂਗਾ। ਬੱਚਾ ਤੁਹਾਡੇ ਤਿੰਨਾਂ ਦੀ ਗੋਦ ਵਿੱਚ ਆ ਜਾਏਗਾ। ਇਸ ਤਰ੍ਹਾਂ ਕਿਸੇ ਨੂੰ ਕੰਨੋ ਕੰਨ ਖਬਰ ਨਹੀਂ ਹੋਵੇਗੀ। ਮੇਰਾ ਵਾਰਸ ਵੀ ਇਸ ਹਵੇਲੀ ਵਿੱਚ ਪਲ ਕੇ ਵੱਡਾ ਹੋਵੇਗਾ। ਮਾਲਕ ਦੀ ਇਹ ਗੱਲ ਸੁਣ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਸ ਦੀ ਔਕਾਤ ਤਾਂ ਇਹ ਸਾਹਮਣੇ ਮੇਰੇ ਤਾਂ ਬੋਲਣ ਦੀ ਹਿੰਮਤ ਨਹੀਂ ਸੀ। ਪਰ ਮੈਂ ਡਰਦੇ ਡਰਦੇ ਇੱਕ ਗੱਲ ਜ਼ਰੂਰ ਕਹੀ ਕਿ ਮੇਰੇ ਮੰਮੀ ਪਾਪਾ ਦੇ ਉੱਤੇ ਕੀ ਬੀਤੇਗੀ ਜਦੋਂ ਮੈਂ ਇੱਥੋਂ ਨਹੀਂ ਜਾਵਾਂਗੀ। ਮਾਲਕ ਨੇ ਕਿਹਾ ਕਿ ਤੂੰ ਆਪਣੇ ਘਰ ਦੀ ਚਿੰਤਾ ਛੱਡ ਦੇ, ਮੈਂ ਤੇਰੇ ਘਰ ਹਰ ਮਹੀਨੇ ਪੈਸੇ ਭਿਜਵਾ ਦਿਆ ਕਰਾਂਗਾ। ਤੂੰ ਹੁਣ ਇਸ ਵਕਤ ਇੱਕ ਚਿੱਠੀ ਲਿਖ ਆਪਣੇ ਮੰਮੀ ਪਾਪਾ ਦੇ ਨਾਂ। ਇਹ ਲਿਖ ਕਿ ਮੈਂ ਆਪਣੇ ਕੰਮ ਦੇ ਸਿਲਸਿਲੇ ਵਿੱਚ ਦੂਸਰੇ ਸ਼ਹਿਰ ਆਈ ਹੋਈ ਹਾਂ, ਇੱਥੇ ਮੈਨੂੰ ਇੱਕ ਸਾਲ ਲੱਗ ਸਕਦਾ ਹੈ। ਮੈਂ ਮਾਲਕ ਦੇ ਸਾਹਮਣੇ ਆਪਣੀ ਜ਼ਬਾਨ ਨਹੀਂ ਖੋਲ੍ਹ ਸਕੀ। ਮੈਂ ਬੁਰੀ ਤਰ੍ਹਾਂ ਇਸ ਹਵੇਲੀ ਵਿੱਚ ਫਸ ਗਈ ਸੀ। ਨਾ ਹੀ ਮੈਂ ਇਸ ਹਵੇਲੀ ਵਿੱਚੋਂ ਕਿਤੇ ਭੱਜ ਸਕਦੀ ਸੀ ਤੇ ਨਾ ਹੀ ਮੈਂ ਇਸ ਰਿਸ਼ਤੇ ਤੋਂ ਆਜ਼ਾਦ ਹੋ ਸਕਦੀ ਸੀ। ਹੁਣ ਮੈਂ ਆਪਣੇ ਆਪ ਨੂੰ ਹਰ ਦਿਨ ਕੋਸ ਰਹੀ ਸੀ ਕਿ ਮੈਂ ਇੱਥੇ ਨੌਕਰੀ ਕਰਕੇ ਬਹੁਤ ਗਲਤੀ ਕੀਤੀ। ਮੇਰੀ ਸੌਕਣ ਵੀ ਮੈਨੂੰ ਬਹੁਤ ਗਲਤ ਬੋਲਦੀ ਸੀ, ਮੈਨੂੰ ਹਰ ਟਾਈਮ ਖਰੀਆਂ ਖੋਟੀਆਂ ਸੁਣਾਉਂਦੀਆਂ ਰਹਿੰਦੀਆਂ। ਪਰ ਹੁਣ ਮੇਰਾ ਹਰ ਤਰ੍ਹਾਂ ਇੱਥੇ ਖਿਆਲ ਰੱਖਿਆ ਜਾ ਰਿਹਾ ਸੀ। ਇੱਕ ਕੈਦੀ ਦੀ ਤਰ੍ਹਾਂ ਨੌ ਵਿੱਚ ਮਹੀਨੇ ਵਿੱਚ ਦੋ ਮਹੀਨਿਆਂ ਵਿੱਚ ਮਾਲਕ ਵੀ ਮੈਨੂੰ ਮਿਲਦਾ ਰਹਿੰਦਾ ਸੀ। ਮੇਰਾ ਬਹੁਤ ਖਿਆਲ ਰੱਖਿਆ ਜਾ ਰਿਹਾ ਸੀ। ਇਸ ਦੁੱਖ ਤਕਲੀਫ ਵਿੱਚ ਮੈਂ ਪੂਰੇ ਨੌ ਮਹੀਨੇ ਗੁਜ਼ਾਰ ਲਏ। ਜਦੋਂ ਮੈਨੂੰ ਬੱਚਾ ਹੋਣ ਵਾਲਾ ਦਰਦ ਹੋਇਆ ਤਾਂ ਮੈਨੂੰ ਇਸ ਹਵੇਲੀ ਤੋਂ ਬਾਹਰ ਦੂਸਰੇ ਸ਼ਹਿਰ ਲਿਜਾਇਆ ਗਿਆ। ਉੱਥੇ ਮੇਰਾ ਬੱਚਾ ਹੋਇਆ, ਪਰ ਮੈਂ ਇਸ ਬੱਚੇ ਦੀ ਸ਼ਕਲ ਤੱਕ ਨਾ ਦੇਖੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਆਪਣੇ ਸ਼ਹਿਰ ਵਿੱਚ ਆ ਚੁੱਕੀ ਸੀ। ਇੱਥੇ ਤਿੰਨ ਬੈੱਡਰੂਮ ਦਾ ਇੱਕ ਫਲੈਟ ਤੇ ਇੱਕ ਫਲੈਟ ਦੇ ਕਾਗਜ਼ ਤੇ ਮੇਰਾ ਡਿਵੋਰਸ ਪੇਪਰ ਰੱਖਿਆ ਹੋਇਆ ਸੀ, ਜਿਸ ਨੂੰ ਦੇਖ ਕੇ ਮੇਰਾ ਸਿਰ ਚਕਰਾ ਗਿਆ।
ਉੱਥੇ ਇੱਕ ਨੋਟ ਵੀ ਲਿਖਿਆ ਹੋਇਆ ਸੀ। ਉਸ ਨੋਟ ਤੇ ਲਿਖਿਆ ਸੀ ਕਿ ਹੁਣ ਤੇਰਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਤੇ ਰਹੀ ਗੱਲ ਤੇਰੀ ਨੌਕਰੀ ਦੀ, ਤੈਨੂੰ ਮੇਰੀ ਦੂਸਰੀ ਫੈਕਟਰੀ ਵਿੱਚ ਕੰਮ ਮਿਲ ਜਾਏਗਾ, ਜਿੱਥੇ ਤੂੰ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਗੁਜ਼ਾਰ ਸਕਦੀ ਹੈ। ਹੁਣ ਮੈਂ ਸੋਚ ਰਹੀ ਸੀ ਕਿ ਮੈਂ ਹੁਣ ਕੀ ਕਰਾਂ, ਕਿਉਂਕਿ ਮੈਨੂੰ ਆਪਣਾ ਬੱਚਾ ਬਹੁਤ ਯਾਦ ਆ ਰਿਹਾ ਸੀ। ਹੁਣ ਤਾਂ ਇਹ ਵੀ ਨਹੀਂ ਪਤਾ ਸੀ ਕਿ ਆਖਰ ਮੈਨੂੰ ਕੀ ਬੱਚਾ ਹੋਇਆ, ਬੇਟਾ ਜਾਂ ਬੇਟੀ। ਉਸ ਮਾਲਕ ਦੇ ਸਾਹਮਣੇ ਤਾਂ ਮੇਰੀ ਔਕਾਤ ਇੱਕ ਕੀੜੀ ਤੇ ਹਾਥੀ ਵਰਗੀ ਸੀ। ਹੁਣ ਮੈਂ ਉਸ ਫਲੈਟ ਵਿੱਚ ਬੈਠੀ ਉੱਚੀ ਉੱਚੀ ਰੋ ਰਹੀ ਸੀ। ਮੇਰਾ ਤਾਂ ਘਰ ਜਾਣ ਨੂੰ ਵੀ ਦਿਲ ਨਹੀਂ ਕਰ ਰਿਹਾ ਸੀ, ਪਰ ਮੈਂ ਕੀ ਵੀ ਕਰਦੀ ਤਾਂ ਕੀ ਨਾ ਕਰਦੀ। ਫਿਰ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਇਸ ਘਟਨਾ ਨੂੰ ਇੱਕ ਬੁਰਾ ਸੁਪਨਾ ਸਮਝ ਕੇ ਭੁੱਲਣਾ ਚਾਹਿਆ ਤੇ ਫਲੈਟ ਤੋਂ ਸਿੱਧਾ ਮੈਂ ਆਪਣੇ ਘਰ ਪਹੁੰਚੀ। ਉਹ ਫਲੈਟ ਮੇਰੇ ਘਰ ਤੋਂ ਜ਼ਿਆਦਾ ਦੂਰ ਨਹੀਂ ਸੀ। ਅਸੀਂ ਉੱਥੇ ਝੁੱਗੀਆਂ ਵਿੱਚ ਰਹਿੰਦੇ ਸੀ, ਜਿੱਥੇ ਇੱਕ ਕਮਰਾ ਸੀ। ਜਦੋਂ ਮੈਂ ਆਪਣੇ ਘਰ ਪਹੁੰਚੀ ਤਾਂ ਮੇਰੇ ਮੰਮੀ ਪਾਪਾ ਮੈਨੂੰ ਦੇਖ ਕੇ ਖੁਸ਼ ਹੋਏ। ਮੇਰੇ ਬਾਰੇ ਪੁੱਛਣ ਲੱਗੇ ਕਿ ਤੂੰ ਇੱਕ ਸਾਲ ਉਸ ਸ਼ਹਿਰ ਵਿੱਚ ਕਿਵੇਂ ਗੁਜ਼ਾਰਿਆ, ਕੀ ਕੀਤਾ? ਮੇਰੀ ਤਾਂ ਦੁਨੀਆ ਲੁੱਟ ਚੁੱਕੀ ਸੀ, ਪਰ ਮੈਂ ਆਪਣੇ ਮੰਮੀ ਪਾਪਾ ਨੂੰ ਕੀ ਦੱਸਦੀ। ਮੈਂ ਉਹਨਾਂ ਨੂੰ ਇਸ ਭਰਮ ਵਿੱਚ ਜਿਉਣ ਦਿੱਤਾ। ਮੈਂ ਕਿਹਾ, ਮੈਂ ਆਪਣੀ ਕਮਾਈ ਨਾਲ ਇੱਕ ਫਲੈਟ ਲਿਆ, ਜਿੱਥੇ ਤੁਸੀਂ ਆਪਣੀ ਜ਼ਿੰਦਗੀ ਗੁਜ਼ਾਰ ਸਕਦੇ ਹੋ। ਅੱਜ ਤੋਂ ਬਾਅਦ ਤੁਹਾਨੂੰ ਇਸ ਝੁੱਗੀ ਵਿੱਚ ਰਹਿਣ ਦੀ ਕੋਈ ਜ਼ਰੂਰਤ ਨਹੀਂ। ਮੇਰੇ ਮੰਮੀ ਪਾਪਾ ਖੁਸ਼ ਹੋ ਗਏ। ਉਹਨਾਂ ਨੂੰ ਤਾਂ ਕੁਝ ਪਤਾ ਨਹੀਂ ਸੀ ਕਿ ਮੇਰੇ ਨਾਲ ਕੀ ਕੁਝ ਹੋ ਗਿਆ। ਮੈਂ ਉਹਨਾਂ ਨੂੰ ਪਰੇਸ਼ਾਨ ਵੀ ਨਹੀਂ ਕਰਨਾ ਚਾਹੁੰਦੀ ਸੀ। ਕੁਝ ਦਿਨਾਂ ਬਾਅਦ ਮੇਰੇ ਪਾਪਾ ਵੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਮੈਂ, ਮੇਰੀ ਮਾਂ ਤੇ ਮੇਰੀ ਛੋਟੀ ਭੈਣ ਰਹਿ ਗਈ। ਮੈਂ ਆਪਣੀ ਮਾਂ ਨੂੰ ਆਪਣਾ ਹਾਲ ਦੱਸ ਕੇ ਉਸ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਮੈਂ ਕੁਝ ਦਿਨ ਆਰਾਮ ਕਰਕੇ ਮਾਲਕ ਦੀ ਦੂਜੀ ਫੈਕਟਰੀ ਵਿੱਚ ਨੌਕਰੀ ਲਈ ਨਿਕਲ ਗਈ। ਇੱਕ ਹੋਰ ਮੁਸੀਬਤ ਮੇਰੇ ਤੇ ਟੁੱਟ ਪਈ। ਉੱਥੋਂ ਦੇ ਵਰਕਰਾਂ ਨੂੰ ਪਤਾ ਚੱਲਿਆ ਕਿ ਇਸ ਫੈਕਟਰੀ ਦੇ ਮਾਲਕ ਦੀ ਮੌਤ ਹੋ ਗਈ। ਇਹ ਫੈਕਟਰੀ ਉਹਨਾਂ ਦੀ ਪਤਨੀ ਚਲਾ ਰਹੀ ਸੀ। ਮੈਂ ਮਾਲਕ ਦੀ ਪਤਨੀ ਦੇ ਸਾਹਮਣੇ ਕਦੇ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਜੇ ਉਹਨਾਂ ਨੂੰ ਪਤਾ ਚੱਲ ਗਿਆ ਕਿ ਮੈਂ ਉਹਨਾਂ ਦੀ ਫੈਕਟਰੀ ਵਿੱਚ ਕੰਮ ਕਰਦੀ ਹਾਂ ਤਾਂ ਮੈਨੂੰ ਕੰਮ ਤੋਂ ਕੱਢ ਦਿੱਤਾ ਜਾਵੇਗਾ। ਮੈਂ ਆਪਣੇ ਬੱਚੇ ਲਈ ਪਲ-ਪਲ ਤੜਫਦੀ ਹਾਂ। ਜਿਸ ਆਦਮੀ ਨਾਲ ਮੇਰਾ ਰਿਸ਼ਤਾ ਸੀ, ਉਹ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਹੁਣ ਮੈਂ ਕਿਵੇਂ ਆਪਣੇ ਬੱਚੇ ਨੂੰ ਮਿਲ ਸਕਦੀ ਹਾਂ? ਤੇ ਨਾ ਹੀ ਮੇਰੇ ਕੋਲ ਕੋਈ ਪ੍ਰੂਫ ਹੈ, ਇੱਕ ਡਿਵੋਰਸ ਪੇਪਰ ਹੈ। ਕੀ ਇਸ ਦੀ ਬੁਨਿਆਦ ਤੇ ਮੈਨੂੰ ਕਾਨੂੰਨ ਬ- ਮੇਰੇ ਬੱਚੇ ਨੂੰ ਮਿਲਣ ਦੇਵੇਗਾ? ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੈਨੂੰ ਅੱਗੇ ਕੀ ਕਰਨਾ ਚਾਹੀਦਾ ਹੈ, ਕਿਵੇਂ ਮੈਂ ਆਪਣੇ ਬੱਚੇ ਨੂੰ ਹਾਸਲ ਕਰ ਸਕਦੀ ਹਾਂ। ਮੈਨੂੰ ਕੋਈ ਚੰਗੀ ਰਾਏ ਦੇਣਾ, ਕਿਉਂਕਿ ਮੈਂ ਇੱਕ ਗਰੀਬ ਔਰਤ ਹਾਂ। ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਕੋਈ ਚੰਗਾ ਵਕੀਲ ਕਰ ਸਕਾਂ। ਤੁਸੀਂ ਮੇਰੀ ਆਪ ਬੀਤੀ ਸੁਣ ਕੇ ਮੈਨੂੰ ਕਮੈਂਟ ਵਿੱਚ ਕੋਈ ਚੰਗੀ ਜਿਹੀ ਰਾਏ ਦੇ ਸਕਦੇ ਹੋ। ਜੇ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਵੀ ਕਰਨਾ। ਹਾਂ, ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਜੀ ਆਪਾਂ ਕੱਲ੍ਹ ਇੱਕ ਨਵੀਂ ਦਿਲਚਸਪ ਕਹਾਣੀ ਦੇ ਨਾਲ। ਮੇਰੇ ਨਾਲ ਸਦਾ ਆਪਣਾ ਪਿਆਰ ਬਣਾਈ ਰੱਖਣਾ।